ਸਮੇ ਤੁਹਾਨੂੰ ਕਣਕ ਦੀ ਫਸਲ ਬਖਾਲੀ ਹੈ ਜਿਹੜੀ ਬੇਮੌਸਮੀ بارش ਪੂਰੇ ਪੰਜਾਬ ਦੇ ਅੰਦਰ ਕੱਲ ਪਟਿਆਲੇ ਅੰਦਰ ਭਾਰੀ بارش ਦੀਆਂ ਖਬਰਾਂ ਸੀ ਇਸ ਸਮੇਂ ਪਿੰਡ ਹਮਜਾ ਵਿੱਚ ਮਜੀਠਾਲ ਕੇ ਤੇ ਖੜਾਵਾ ਅਰ ਜਿਵੇਂ ਮੈਂ ਤੁਹਾਨੂੰ ਕਣਕ ਦੀ ਫਸਲ ਬਖਾਲੀ ਹੈ ਜਿਹੜੀ ਬੇਮੌਸਮੀ بارش ਪੂਰੇ ਪੰਜਾਬ ਦੇ ਅੰਦਰ ਕੱਲ ਪਟਿਆਲੇ ਅੰਦਰ ਭਾਰੀ بارش ਦੀਆਂ ਖਬਰਾਂ ਸੀ ਇੱਧਰ ਕੱਥੂ ਨੰਗਲ ਵਾਲੇ ਪਾਸੇ ਵੀ ਤੇਜ ਹਨੇਰੀ ਖਵਾਵਾ ਵੀ ਤੇਜ਼ ਚੱਲ ਰਹੀਆਂ ਨੇ ਤੇ ਬਾਰਸ਼ ਵੀ ਹੋਂਦ ਤੇ ਖਦਸ਼ੇ ਨੇ ਤੋਂ ਇਹ ਸਾਡੀ 6 ਮਹੀਨੇ ਅਸੀਂ ਇਸ ਫਸਲ ਤੇ ਨਿਰਭਰ ਹੁੰਨੇ ਆ ਤੋਂ ਬਹੁਤ ਸਾਰੇ ਕਿਸਾਨ ਮਾਨਸਿਕ ਤੌਰ ਤੇ ਪਰੇਸ਼ਾਨ ਨੇ ਵੀ ਜੇ ਕਿਤੇ ਗੜੇਮਾਰੀ ਹੋ ਜਾਂਦੀ ਆ ਜਾਂ ਤੇਜ਼ ਹਵਾ ਨਾਲ ਕਣਕ ਡਿੱਗ ਪੈਂਦੀ ਆ ਤੇ ਸਰਕਾਰ ਨੇ ਸਾਨੂੰ ਦੇਣਾ ਦੂਣਾ ਕਛ ਨਹੀਂਗਾ ਤੇ ਅਸੀਂ ਤੇ ਕਹਿੰਨੇ ਆ ਵੀ ਕੁਦਰਤ ਮਿਹਰਬਾਨ ਰਹੇ ਇਹ ਸਾਡਾ ਸੀਜ਼ਨ ਬਣਿਆ ਪੱਕ ਜਾਵੇ ਨਹੀਂ ਤਾਂ ਜਿਹੜਾ ਕਹਿੰਦੇ ਸੀ ਮੁਰਗੀਆਂ ਦਾ ਬੱਕਰੀਆਂ ਦਾ ਫਲਾਣੇ ਦਾ ਮੁਆਵਜ਼ਾ ਦੇਣਾ ਤੋਂ ਬਾਅਦ ਕੁਛ ਨਹੀਂ ਜਿਹੜੀ ਪਹਿਲੀ ਗੱਡੇ ਮਾਰੀ ਹੋਈ ਅੰਮ੍ਰਿਤਸਰ ਦੇ ਵਿੱਚ ਉਹਦੇ ਮੁਆਵਜ਼ੇ ਦਾ ਵੀ ਕੱਖ ਨਹੀਂ ਹੋਇਆ ਕਿ ਅਸੀਂ ਕੇਂਦਰ ਨੂੰ ਕਹਾਂਗੇ ਆਪਣੇ ਸੈਟਲਾਈਟ ਖੁੱਲੇ ਰੱਖਿਓ ਪੰਜਾਬ ਦੀ ਅਫਸਰशाही ਨੂੰ ਭਗਵੰਤਮਾਨ ਸਰਕਾਰ ਨੂੰ ਪਤਾ ਲੱਗਦਾ ਲੈ ਜਿਵੇਂ ਤੁਹਾਨੂੰ ਪਰਾਲੀ ਦਾ ਪਤਾ ਲੱਗਦਾ ਰਹਿੰਦਾ ਵੀ ਕਿੱਥੇ ਅੱਗ ਲੱਗੀ ਆ ਹੁਣ ਵੀ ਪਤਾ ਲੱਗਿਆ ਵੀ ਕਿਸਾਨਾਂ ਦੀਆਂ ਸਬਜ਼ੀਆਂ ਦਾ ਪੱਠਿਆਂ ਦਾ ਤੇ ਫਸਲਾਂ ਦਾ ਕੀ ਨੁਕਸਾਨ ਹੋ ਰਿਹਾ ਹੈਗਾ ਇਹਦੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਪਤਾ ਹੀ ਆ ਭਗਵੰਤਮਾਨ ਸਰਕਾਰ ਜਿਵੇਂ ਕੇਂਦਰ ਨਾਲ ਰਲਗੀ ਹੋਈ ਆ ਇਹ ਵੇਖੋ ਨਾ ਵੀ ਹਆਰ ਐਸਐਸ ਦੇ ਖਿਲਾਫ ਬੋਲ ਰਹੇ ਨੇ ਇਹ ਉਹਨਾਂ ਖਿਲਾਫ ਬੋਲ ਰਹੇ ਨਾ ਬਿਆਨ ਨਾ ਦੇਖੋ ਇਹ ਸਾਰੇ ਉਹ ਨਾਗਪੁਰੀਏ ਨੇ ਠੀਕ ਆ ਜੀ ਇਹ ਨਾਗਪੁਰੀਏ ਨੀਤੀ ਪਾਲਸੀ ਇੱਕਿਆ ਵਿਖਾਉਣ ਨੂੰ ਅੱਡੋ ਅੱਡ ਤੁਹਾਨੂੰ ਨਜ਼ਰ ਆਉਣਗੇ ਬੁਲੇ ਖਿੱਚ ਨਾ ਰਹੇ ਉਹ ਇਹ ਕੇਂਦਰ ਕੋ 2000 ਕਰੋੜ ਰੁਪਇਆ ਲੈ ਕੇ ਇਹ ਐਜੂਕੇਸ਼ਨ ਪਾਲਸੀ ਤੇ ਵੀ ਸਮਝੌਤਾ ਕਰ ਰਹੇ ਨੇ ਇਸ ਟਾਈਲੈਂਡ ਵਰਗੇ ਨਹੀਂ ਹੈ ਜਿਹਨਾਂ ਮੂੰਹ ਤੇ ਮਾਰਿਆ ਕੇਂਦਰ ਦੇ ਪੈਸੇ ਵੀ ਆ ਚੁੱਕ ਤੇਰੇ ਪੈਸੇ ਜਿਹੜੀ ਸਿੱਖਿਆ ਕ੍ਰਾਂਤੀ ਆ ਰਹੀ ਨਾ ਐਵੇਂ ਨਹੀਂ ਆ ਰਹੀ ਇਹ ਪੰਜਾਬੀ ਨੂੰ ਢਾਲ ਢਾਲਾਉਣ ਲਈ ਸੌਦਾ ਕਰਾ ਰਿਹਾ ਇਹ ਆ ਕੇਂਦਰ ਦੇ ਨਾਲ ਇਹ ਤੋਂ ਕਹਾਂਗਾ ਅੱਜ ਜੱਗਾ ਮਜੀਠੀਆ ਜਿਹੜੇ ਹਲਕਾਂ ਚਾਚ ਨੇ ਮਜੀਠੇ ਦੇ ਇਹ ਵਡਾਲੇ ਕਲਾ ਤੇ ਭੰਗਾਲੀ ਕਲਾ ਜਾਣਗੇ ਇੱਥੇ ਕਿਸਾਨ ਇਕੱਠੇ ਹੋ ਕੇ ਇਹਨਾਂ ਨੂੰ ਸਵਾਲ ਜਵਾਬ ਕਰਨ ਜਾਣਗੇ ਜੋ ਜਿੱਥੇ ਜਿੱਥੇ ਵੀ ਐਮਐਲਏ ਮੰਤਰੀ ਮੁੱਖ ਮੰਤਰੀ ਜਾਂਦਾ ਜੋ ਸਾਡਾ ਪ੍ਰੋਗਰਾਮ ਵੀ ਖਨੌਰੀ ਤੇ ਸ਼ੰਭੂ ਤੇ ਜਬਰ ਜੜਾ ਟਾਇਆ ਵਾ ਜਿਵੇਂ ਕੇਂਦਰ ਨਾਲ ਰਲੇ ਹੋਏ ਆ ਇਹ ਸਾਰੇ ਸਵਾਲ ਜਵਾਬ ਕੀਤੇ ਜਾਣਗੇ ਜਿਵੇਂ ਅਮਿਤ ਸ਼ਾਹ ਜੀ ਕਹਿ ਰਹੇ ਨੇ ਵੀ ਸਾਡੀ ਨਿਗਾਹਬਾ ਸਾਰਿਆਂ ਦੇ ਉੱਤੇ ਖਾਸ ਕਰਕੇ ਪੰਜਾਬ ਤੇ ਕਹਿੰਦੇ ਬਹੁਤ ਨਿਗਾਹ ਰੱਖ ਰਹੇ ਆ ਔਰ ਕਹਿੰਦੇ ਜੜੀਆਂ ਤਾਕਤਾਂ ਦੇਸ਼ ਦੀ ਇਕਤਾ ਅਖੰਡਤਾ ਨੂੰ ਖਤਰਾ ਨੇ ਉਹਨਾਂ ਤੇ ਬਹੁਤ ਨਿਗਾਹ ਹੈਗੀ ਆ ਚੰਗੀ ਗੱਲ ਹੈ ਜੀ ਅਸੀਂ ਨਹੀਂ ਕਹਿੰਦੇ ਨਾ ਰੱਖੋ ਬਾਕੀ ਤਾਂ ਜਿਹੜੇ ਅੰਮ੍ਰਿਤ ਸ਼ਾਹ ਜੀ ਵਾਅਦੇ ਕੀਤੇ ਸੀ ਮੋਦੀ ਸਰਕਾਰ ਨੇ 2022 ਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਸਾਰਾ ਕਾਲਾ ਧਨ ਵਿਦੇਸ਼ਾਂ ਤੋਂ ਵਾਪਸ ਲੈ ਕੇ ਆਉਣਾ 15-15 ਲੱਖ ਰੁਪਇਆ ਤੁਸੀਂ ਤੇ ਮੰਨ ਚੁੱਕੇ ਹੋ ਵੀ ਇਹ ਝੂਮਲਾ ਹੈਗਾ ਵਾ ਇਹਦੇ ਵਿੱਚ ਨਹੀਂ 2 ਕਰੋੜ ਨੌਕਰੀਆਂ ਉਹਦੇ ਤੇ ਤਾਂ ਥੋੜੀ ਕੋਈ ਨਿਗ੍ਹਾ ਨਹੀਂ ਨਾ ਹੈਗੀ ਹਾਂ ਦੇਸ਼ ਦੇ ਲੋਕ ਪੰਜਾਬ ਜਿਹੜਾ ਸੈਕੂਲਰ ਸਟੇਟ ਆ ਹੈਗਾ ਪੰਜਾਬੀਆਂ ਦੀ ਸਮਝ ਸੈਕੂਲਰ ਆ ਉਹ ਵੀ ਨਿਗ੍ਹਾ ਰੱਖ ਰਹੇ ਨੇ ਪੂਰੀ ਤਰ੍ਹਾਂ ਦੇਸ਼ ਦੇ ਵਾਸੀ ਜਿਹੜੇ ਸੈਕੂਲਰ ਨਿਗਾਹ ਰੱਖ ਰਹੇ ਨੇ ਵੀ ਕਿਹੜੀ ਪਾਰਟੀ ਸਮਾਜ ਨੂੰ ਤੋੜਨਾ ਚਾਹੁੰਦੀ ਆ ਹਿੰਦੂਆਂ ਦੇ ਨਾਂ ਤੇ ਮੁਸਲਮਾਨਾਂ ਦੇ ਨਾਂ ਤੇ ਮੰਦਰ ਮਸਜਿਦ ਦੀ ਰਾਜਨੀਤੀ ਤੇ ਮਸਜਦ ਦੇ ਥੱਲੇ ਸਿਵਲਿੰਗ ਲੱਭ ਕੇ ਰਾਜਨੀਤੀ ਕਰਨਾ ਚਾਹੁੰਦੀ ਆ ਇਹ ਤੋਂ ਗਾਂ ਦਲਤਾਂ ਤੇ ਸਵਰਨਾ ਨੂੰ ਪਾੜ ਕੇ ਨੀਤੀ ਕਰਨਾ ਚਾਹੁੰਦੀ ਵਪਾਰੀਆਂ ਤੇ ਕਿਸਾਨਾਂ ਨੂੰ ਅੱਡ ਕਰਕੇ ਇਹ ਜਿਹੜੀ ਪਾਲਿਸੀ طبਕਿਆਂ ਨੂੰ ਪਾੜ ਕੇ ਜਿਹੜੀ ਸਮਾਜਿਕ ਏਕਤਾ ਅਖੰਡਤਾ ਵਾਲੀ ਜੜੀਆਂ ਵੀ ਪਾਰਟੀਆਂ ਖਤਰਾ ਬਣਦੀਆਂ ਦੇਖਦਾ ਬੁੱਟ ਰੋਜ਼ial ਖਿਆਲ ਰੱਖ ਰਿਆ ਔਰ ਉਹਦੇ ਕੋ ਆਉਣ ਵਾਲੇ ਸਮੇਂ ਵਿੱਚ ਹਿਸਾਬ ਲਊਗਾ ਅੱਜ ਅਸੀਂ ਐ ਬਾਬਾ ਬਕਾਲਾ ਦੋ ਉੱਥੇ ਚੋਣ ਕਰਾਵਾਂਗੇ ਬੀਬੀਆਂ ਦੀ ਅਰੇ ਤੋਂ ਕਾ ਤਰਸਿੱਕਾ ਤੇ ਟਾਂਗਰੇ ਦੀਆਂ ਚੋਣਾ ਕਰਵਾਵਾਂਗੇ ਪਿੰਡਾਂ ਦੇ ਵਿੱਚ ਬੀਬੀਆਂ ਦੀ ਲਾਮਬੰਦੀ ਵਧਾ ਰਹੇ ਹਾਂ ਉਹਨਾਂ ਵਾਲੇ ਸਮੇਂ ਵਿੱਚ ਭਗਵੰਤ ਮਾਨ ਸਰਕਾਰ ਦੇ ਖਿਲਾਫ ਵੱਡੇ ਮੋਰਚੇ ਖੋਲ੍ਹਾਂਗੇ ਧੰਨਵਾਦ